ਫਿਲੌਰ ਦੇ ਅਪਰਾਨਸ ਦੇ ਇੱਕ ਪਿੰਡ ਸ਼ੋਕਰਾਂ ਵਿਖੇ ਇੱਕ ਮਾਮੂਲੀ ਜਿਹੀ ਹੋਈ ਟਕਰਾਰ ਤੋਂ ਬਾਅਦ ਤਿੰਨ ਵਿਅਕਤੀਆਂ ਨੇ ਇੱਕ ਵਿਅਕਤੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਮ੍ਰਿਤਕ ਵਿਅਕਤੀ ਦੀ ਪਛਾਣ ਰੂਪ ਲਾਲ ਪੁੱਤਰ ਜੀਤਰਾਮ ਵਜੋਂ ਹੋਈ ਹੈ ਫਿਲਹਾਲ ਪੁਲਿਸ ਨੇ ਤਿੰਨਾਂ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਨ ਤੋਂ ਬਾਅਦ ਉਨ੍ਹਾਂ ਦੀ ਗ੍ਰਿਫਤਾਰੀ ਲਈ ਸ਼ਾਪੇਮਾਰੀ ਸ਼ੁਰੂ ਕਰ ਦਿੱਤੀ ਸਰ ਇਹ ਮੇਰੇ ਬਰਾਦਰ ਦਾ ਰੂਪ ਲਾਲ ਕਿੰਨੀ ਉਮਰ ਦੇ ਜਿਹਨਾਂ ਦਾ ਕਤਲ ਹੋਇਆ ਹੈ ਮધ્યਮ ਉਮਰ ਹੈਗੀ 54 ਸਾਲ 54 ਕਿੱਦਾਂ ਹੋਈ ਘਟਨਾ ਹੈ ਤੇ ਕਟਨਾ ਦੇਖੋ ਜੀ ਅਸੀਂ ਰਹਿੰਦੇ ਹਾਂ ਉਰੇ ਬਾਗ ਵਾਲੇ ਮਹੱਲੇ ਇਹ ਸਾਡੇ ਬਰਦਰ ਹੁਣ ਹੀ ਰਹਿੰਦੇ ਆ ਪਰੇ ਹੋਰ ਅੱਗੇ ਮਹੱਲਾ ਹੈ ਉੱਧਰ ਰਹਿੰਦੇ ਆ ਰਾਤ ਨੂੰ ਜੋ 9:30 ਵਜੇ ਦੀ ਗੱਲ ਹੈ ਜਦੋਂ ਲੇਟ ਗੇਜ ਸੀਗੇ ਇਹ ਉੱਥੇ ਬੈਠੇ ਜੀ ਸਾਡੇ ਲੱਖਾਂ ਦੀ ਦਾਤੇ ਦੀ ਜਗਾ ਉੱਥੇ ਬੈਠੇ ਦੇ ਬੈਠੇ ਬੁੱਠੇ ਦੇ ਪਤਾ ਨਹੀਂ ਨਾਲਸ ਵਿੱਚ ਕੀ ਗੱਲਬਾਤ ਹੋਈ ਆ ਤੇ ਉੱਥੇ ਲੜ ਪਿਓ ਤਿੰਨ ਜਣੇ ਬੰਦੇ ਸੀਗੇ ਤੇ ਜਿਹਨਾਂ ਨੂੰ ਕੁੱਟਮਾਰ ਕੀਤੀ ਆ ਇੱਕ ਦਾ ਨਾਂ ਸੀ ਕਰਨ ਦਾ ਸੋਚਾਰਾਂ ਇੱਕ ਨੰ ਨੂੰ ੁੱਲੂ ਕਹਿੰਦੇ ਪੱਕਾ ਨਾਮ ਇਹਨੂੰ ਪਤਾ ਨਹੀਂ ਹੈਗਾ ਇੱਕ ਦਾ ਨਾਮ ਸੀਗਾ ਜੱਸੇ ਤੇ ਮੇਰੇ ਬੜੇ ਬ੍ਰਦਰ ਦੇ ਛੋਟੇ ਮੇਰੇ ਭਤੀਜੇ ਮੁੰਡੇ ਹਲਕੇ ਹਲਕੇ ਸੀਗੇ ਉਹ ਛੜਾਉਂਦੇ ਸੀਗੇ ਇੱਥੇ ਪਹਿਲਾਂ ਹੁਣੀ ਉਹਦਾ ਫੋਨ ਤੋੜਿਆ ਫੇ ਉਹਨਾਂ ਉਹਨਾਂ ਨੇ ਵੀ ਕੁੱਟਮਾਰ ਕੀਤੀ ਆ ਤੇ ਯਾਨੀ ਕਿ ਫੇਰ ਉਹ ਨਹੀਂ ਉਹਦੇ ਸਿਰ ਦੇ ਵਿੱਚ ਕੁੱਟ ਮਾਰੀ ਇੱਕ ਜਣੇ ਨੇ ਫੇਰ ਉਸ ਤੋਂ ਬਾਅਦ ਉਹ ਨਹੀਂ ਯਾਨੀ ਕਿ ਮੁੱਕੇ ਲੱਤਾਂ ਜੋ ਵੀ ਉਹਨਾਂ ਤੋਂ ਸਰੀਰ ਤੇ ਨਾ ਜਣੇ ਯਾਨੀ ਕੁੱਟਿਆ ਜਦੋਂ ਕੁੱਟ ਗਏ ਉਹ ਸਾਨੂੰ ਹੁਣ ਇਹਨਾਂ ਨੂੰ ਖਬਰ ਵੀ ਨਹੀਂ ਸੀ ਕਿ ਉਹ ਨਿਆਣੇ ਇੱਥੇ ਛੋਟੇ ਸੀ ਉਹ ਦਵਾ ਦਾ ਜੋ ਦੇਖਿਆ ਉਹ ਨਹੀਂ ਚੋਂ ਉਹ ਆਪਣੇ ਡਫੈਸਰੀ ਲੈ ਕੇ ਇੱਥੇ ਰਿਵੈਂਸ ਦੇ ਬਾਅਦ ਉਹ ਵੀ ਜਦੋਂ ਪੱਤੀਆਂ ਪੁੱਟੀਆਂ ਕਰਾਈਆਂ ਜਾਂਦੀਆਂ ਜਦੋਂ ਘਰ ਗਏ ਤੇ ਸਾਨੂੰ ਸਵੇਰੇ ਪਤਾ ਲੱਗਾ ਜਦੋਂ ਗਏ ਕਹਿੰਦੇ ਵੀ ਰੁਕੀ ਬੋਲਦੇ ਜਦੋਂ ਗਏ ਤਾਂ ਮੁੱਤ ਚ ਪੂਰੇ ਹੋ ਚੁੱਕੇ ਸੀਗੇ ਕਿਹੜੇ ਕਿਹੜੇ ਦੋਸ਼ੀ ਸੀ ਕੋਣ ਕੋਣੇ 'ਚ ਇੱਥੇ ਇੱਕ ਸੁਚਾਰਾਨ ਸੀਗਾ ਕਿੰਨੀ ਉਮਰ ਉਹਦੀ? ਐਸੀ ਉਮਰ ਦਾ ਸੀ ਉਹ ਵੀ ਜਿੰਨਾਂ ਦਾ 50 ਸਾਲ ਇਹਨਾਂ ਦਾ ਸੀਗਾ ਦੂਸਰਾ ਤੇ ਇੱਕ ਖੁੱਲੂ ਸਿਗਾ ਉਹਦਾ ਨਾਮ ਪਤਾ ਹੋ ਰਿਹਾ ਮੈਨੂੰ ਨਹੀਂ ਪਤਾ ਉਹਦਾ ਨਾਮ ਬਾਹਰੋਂ ਆਇਆ ਬਰਹੀਂ ਚੋ ਤੇ ਤੀਸਰਾ ਹੈਗਾ ਜੱਸੇ ਇਹਨਾਂ ਦੇ ਕਿੰਨੇ ਜਿਹੜੇ ਮਰਨ ਵਾਲੇ ਆ ਉਹਨਾਂ ਦੇ ਕਿੰਨੇ ਬੱਚੇ ਸਨ ਦੋ ਬੱਚੇ ਨੇ ਦੋ ਬੱਚੇ ਵੱਢਦੇ ਆ ਛੋਟਾ ਵੱਢਦਾ ਆ ਵੱਡਾ ਜਦੋਂ ਆਪਾਂ ਟਰੈਕਟਰ ਕੋਲ ਚਲਾਉਂਦਾ ਜਦੋਂ ਪੁਲਿਸ ਦੀ ਕਾਰਵਾਈ ਤੋਂ ਤੁਸੀਂ ਸੰਤੋਖ ਸੰ ਹਾਂਜੀ ਹਜ ਤੱਕ ਤਾਂ ਹੈਗੇ ਕਾਰਵਾਈ ਕਰ ਰਹੇ ਆ ਸਭ ਕੁਝ ਕਰ ਰਹੇ ਆ ਦੋ ਮਰਜ਼ਮ ਫੜਲੇ ਆ ਫੜਲੇ ਜੀ ਇਹ ਇੱਕ ਹਜੇ ਨਹੀਂ ਆਇਆ ਹੱਥ ਜੀ ਸਰ ਸਰ ਕੀ ਮਾਮਲਾ ਸੀ ਜਿਹੜਾ ਕਤਲ ਹੋਇਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਪਿੰਡ ਸ਼ੋਕਰਾਂ ਤੋਂ ਸਾਨੂੰ ਟੈਲੀਫੋਨ ਤੇ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਸ਼ੋਕਰਾਂ ਵਿੱਚ ਰੂਪ ਲਾਲ ਸਨ ਆਫ ਜੀਤਰਾਮ ਦੀ ਜੋ ਡੈਥ ਹੋਈ ਆ ਜੋ ਬੀਤੀ ਰਾਤ ਉਹਨੂੰ ਤਿੰਨ ਵਿਅਕਤੀਆਂ ਨੇ ਕੁੱਟਮਾਰ ਕੀਤੀ ਸੀ ਸਿਰ ਵਿੱਚ ਟਾ ਮਾਰੀਆਂ ਸੀ ਜਿਸ ਦੀ ਸਿਵਲ ਹਸਪੀਟਲ ਅਪਰਾ ਤੋਂ ਮਰੋ ਪੱਟੀ ਕਰਵਾ ਕੇ ਉਹਨੂੰ ਘਰ ਲੈ ਗਿਆ ਸੀ ਪਰ ਅੱਜ ਉਹਦੀ 10 11 ਵਜੇ ਦੇ ਕਰੀਬ ਘਰ ਵਿੱਚ ਹੀ ਡੈਥ ਹੋ ਗਈ ਆ ਜਿਸ ਤੇ ਮੈਂ ਸਮੇਤ ਚੌਕੀ ਇੰਚਾਰਜ ਸੁਖਿੰਦਰਪਾਲ ਸਿੰਘ ਤੇ ਹੋਰ ਪੁਲਿਸ ਪਾਰਟੀ ਦੇ ਅਸੀਂ ਰੂਪ ਲਾਲ ਦੇ ਘਰ ਪੁੱਜੇ ਜਿੱਥੇ ਰੂਪ ਲਾਲ ਦੀ ਡੈੱਡ ਬੋਡੀ ਮਿਲੀ ਆ ਜੋ ਡੈੱਡ ਬੋਡੀ ਨੂੰ ਚੈੱਕ ਕੀਤਾ ਗਿਆ ਜਿਸ ਦੇ ਸਿਰ ਵਿੱਚ ਦੋ ਗਹਿਰੀਆਂ ਸੱਟਾਂ ਲੱਗੀਆਂ ਹੋਈਆਂ ਸੀ ਜੋ ਉਸ ਦੀ ਮੌਤ ਦਾ ਕਾਰਨ ਬਣੀ ਆ ਜੋ ਮੌਕੇ ਤੇ ਪੂਰਨਾਲ ਦੇ بیٹے ਨੇ ਸਾਨੂੰ ਸਟੇਟਮੈਂਟ ਰਿਕਾਰਡ ਕਰਾਈ ਆ ਕਿ ਉਸਦੇ ਪਿਤਾ ਨੂੰ ਬੀਤੀ ਰਾਤ ਪੀਰ ਲੱਕਦਾ ਤਾਂ ਪਿੰਡ ਸ਼ੋਕਰਾਂ ਦੇ ਨੇੜੇ ਤਿੰਨ ਨੌਜਵਾਨ ਜੋ ਜਿਸ ਵਿੱਚ ਕਮਲਜੀਤ ਖੁੱਲਾ ਅਤੇ ਸੁਚਾਰਾਮ ਅਤੇ ਜਸਵਿੰਦਰਪਾਲ ਜੱਸੀ ਨੇ ਕੁੱਟਮਾਰ ਕੀਤੀ ਆ ਜੋ ਉਸ ਨੂੰ ਰੋਕ ਕੇ ਸ਼ਰਾਬ ਪਲਾਉਣ ਲਈ ਮਜਬੂਰ ਕਰਦੇ ਸੀ ਅਤੇ ਕਹਿੰਦੇ ਕਿ ਸਾਨੂੰ ਪੈਸੇ ਦਿਓ ਔਰ ਉਹ ਕਹਿੰਦਾ ਸੀ ਕਿ ਮੇਰੇ ਘਰ ਦਾ ਗੁਜ਼ਾਰਾ ਮੁਸ਼ਕਿਲ ਨਾਲ ਚੱਲਦਾ ਆ ਮੈਂ ਤੈਨੂੰ ਪੈਸੇ ਨਹੀਂ ਦੇ ਸਕਦਾ ਜਿਸ ਕਾਰਨ ਇਹਨਾਂ ਉਹਨੂੰ ਪਹਿਲਾਂ ਕੋਸੂ ਲੋਕੇ ਮਾਰੇ ਫਿਰ ਜੋ ਸੁਚਾਰਾਮ ਤੇ ਜੋ ਇਹਦਾ ਸਾਥੀ ਸੀ ਕਮਲਜੀਤ ਖੁੱਲਾ ਉਹਨੇ ਇਹਦੇ ਸਿਰ ਵਿੱਚ ਇੱਟਾਂ ਮਾਰੀਆਂ ਤੇ ਜਿਹੜਾ ਇਹਨਾਂ ਦਾ ਸਾਥੀ ਤੀਜਾ ਜਸਵਿੰਦਰਪਾਲ ਚੱਸੀ ਉਸਨੇ ਵੀ ਇਹਨਾਂ ਤੇ ਆ ਪੂਰਾ ਸਾਥ ਦਿੱਤਾ ਇਹਦੇ ਬੇਟੇ ਨੂੰ ਵੀ ਕੁੱਟਮਾਰ ਕੀਤੀ ਆ ਅਰੇ ਇਹਨੇ ਇਹਨੂੰ ਜੱਫਾ ਮਾਰਿਆ ਤੇ ਧਤੀ ਨੂੰ ਸੁੱਟ ਕੇ ਉਹਦੇ ਪੇਟ 'ਤੇ ਥੋਡੇ ਮਾਰਦਾ ਰਿਹਾ ਜੋ ਇਹਨਾਂ ਨੂੰ ਡਰਾਇਆ ਗਿਆ ਸੀ ਕਿ ਤੁਸੀਂ ਸਿਵਲ ਹਸਪਤਾਲ 'ਤੇ ਜਾ ਕੇ ਦੱਸਿਆ ਕਿ ਇਹਦੀ ਕੁੱਟਮਾਰ ਹੋਈ ਆ ਤਾਂ ਸੱਟਾਂ ਲੱਗੀਆਂ ਤਾਂ ਅਸੀਂ ਤੁਹਾਨੂੰ ਵੀ ਜਾਣੂ ਮਾਰ ਦੇਵਾਂਗੇ ਜੋ ਇਹ ਬੀਤੀ ਰਾਤ ਸੀਐਚਸੀ ਅਪਰਾ ਤੋਂ ਉਹਦੀ ਟ੍ਰੀਟਮੈਂਟ ਕਰਵਾ ਕੇ ਘਰ ਲੈ ਗਏ ਸੀ ਜੋ ਗਰੀਬ ਆਦਮੀ ਸੀ ਅਗੋਂ ਆਪਣਾ ਇਲਾਜ ਸੰਗੀ ਤਰ੍ਹਾਂ ਨਹੀਂ ਕਰਵਾ ਸਕੀ ਸੀ ਜੋ ਇਹਨਾਂ ਦੇ ਸਿਰ ਵਿੱਚ ਇੱਟਾਂ ਮਾਰਨ ਕਾਰਨ ਇਹਦੀ ਡੈਥ ਹੋਈ ਆ ਜਿਸ ਦੇ ਸਬੰਧ ਵਿੱਚ ਅਸੀਂ ਹੁਣ ਜੋ ਬੀਐਨਐਸ ਦੀਆਂ ਧਰਾਵਾਂ ਹੇਠ 103 352 ਪਾਰਟ 3 3 3 ਪਾਰਟ 5 ਬੀਐਨਐਸ ਦੇ ਤਹਿਤ ਥਾਣਾ ਫਲੋਰ ਵਿੱਚ ਮੁਕੱਦਮਾ ਦਰਜ ਕਰ ਲਿਆ ਔਰ ਇਹ ਦੋਸ਼ੀਆਂ ਨੂੰ ਅਸੀਂ ਜਲਦੀ گرفتار ਕਰ ਲਵਾਂਗੇ ਸਰ ਕੋਈ ਗ੍ਰਿਫਤਾਰੀ ਹੋਈ ਮੇਰੀਆਂ ਪੁਲਸ ਪਾਰਟੀਆਂ ਗਈਆਂ ਹੋਈਆਂ ਨੇ ਅਸੀਂ ਜਲਦੀ ਅਰੈਸਟ ਕਰਾਂਗੇ